ਉਹ ਮਾਘੀ ਦੇ ਸ਼ੁਭ ਦਿਹਾੜੇ ਤੇ ਪੂਰੀਆਂ ਛੋਲਿਆਂ ਦਾ ਲੰਗਰ ਚੱਲ ਰਿਹਾ ਦਬੜੀਖਾਨਾ ਵਿਖੇ, ਤੇ ਸੰਗਤ ਬਹੁਤ ਪਹੁੰਚੀ ਹੋਈ ਆ ਤੇ ਪੂਰੀਆਂ ਛੋਲਿਆਂ ਦਾ ਲੈ ਰਹੇ ਆ ਆਨੰਦ। ਇਧਰਲੇ ਪਾਸੇ ਆਪਣੇ ਬਾਈ ਵਰਗੇ ਪੂਰੀਆਂ ਜਿਹੜੇ ਬਣਾ ਰਹੇ ਆ। ਬਾਬਾ ਰਾਜ ਸਿੰਘ ਜੀ, ਮੁੱਖ ਪ੍ਰਬੰਧਕ, ਮੁੱਖ ਸੇਵਾਦਾਰ ਬਾਬਾ ਰਾਜ ਸਿੰਘ ਜੀ। ਲਓ ਜੀ, ਬੱਚੇ ਵੀ ਪਹੁੰਚੇ ਆ ਭੰਡਾਰੇ ਦੇ ਵਿੱਚ। ਹੋਰ ਬਾਬਾ ਸੈੱਟ ਆ ਕੰਮ? ਲਓ ਜੀ, ਸਰਦੂਲਾ ਵੀ ਪਹੁੰਚਿਆ, ਮੁਲਾਜ਼ਮ ਮੁਲਾਜ਼ਮ ਵੀ ਆਏ ਆ ਕਹਿੰਦੇ ਵਾਟਰ ਸਪਲਾਈ। ਪੈਂਕਾ ਸੇਠ। ਹੋਰ ਜੀ?
ਸਹਿਜ ਨਾ, ਸਹਿਜ ਨਾ।
ਹੋਰ ਵੀਰਾ ਜੀ, ਸਾਡੇ ਵੀਰਾ ਵਪਾਰੀ ਜੀ। ਪੂਰੀਆਂ ਛੋਲੇ ਚੱਲ ਰਹੇ ਆ ਜੀ ਮਾਘੀ ਦੇ ਸ਼ੁਭ ਦਿਹਾੜੇ ਤੇ। ਬਾਬਾ ਚੱਕ ਦੋ ਫੱਟੇ। ਬਾਠ ਸਾਹਿਬ ਕਹਿੰਦੇ ਖੁਦ ਪਹੁੰਚੇ, ਅੱਜ ਲੰਗਰ ਛਕਣ ਆਏ ਆ ਸਰਪੰਚ ਸਾਹਿਬ। ਹਾਂਜੀ ਸਰਪੰਚ ਸਾਹਿਬ, ਵਧੀਆ ਬਣ ਗਿਆ, ਸੈੱਟ ਆ ਕੰਮ?
ਪਾਣੀ ਮੁੰਡੇ ਬੋਤਲਾਂ
ਵੀਡੀਓ ਬਣਾ ਕੇ ਪਾਵਾਂਗੇ ਆਪਾਂ ਆਪਣੇ ਚੈਨਲ ਤੇ। ਗਰਗ ਸਾਹਿਬ ਸੁੜੀ ਸਮਾਈਲ ਕਿੰਦੀ ਸਮਾਈਲ ਸਮਾਈਲ। ਇਹ ਆ ਜੀ ਸਾਡੇ ਬਾਬਾ ਰੌਣਕ ਸਿੰਘ ਜੀ। ਸੈੱਟ ਆ ਕੰਮ?
ਬਾਬਾ ਕਿਸ਼ਨਾ ਜੀ। ਉਹ ਬੱਲੇ, ਕਿੰਦੀ ਕਿੰਦੀ ਬਾਈ ਯਾਰ ਕਹਿੰਦੇ ਖੁਦ ਸੇਵਾ ਕਰ ਰਿਹਾ। ਦਾਲ ਸਬਜੀ।
ਬਈ ਕੀ ਬਾਤ ਹੈ, ਨਜ਼ਾਰਾ ਆਇਆ ਇਹਦਾ।
ਆਨੰਦ ਆ ਪੂਰਾ।
ਲੰਗਰ ਦਾ ਸਵਾਦ ਆ ਗਿਆ।
ਉਧਰਲੇ ਪਾਸੇ ਬੱਗਾ ਡੀਜੇ ਵੀ ਪਹੁੰਚ ਚੁੱਕਿਆ, ਬੱਗਾ ਡੀਜੇ ਹਾਈ ਫਾਈ। ਬਾਬਾ ਪੂਰੀਆਂ ਬਰੀਆਂ ਕੱਟਣੀਆਂ। ਹੋਰ ਜੀ ਮੁਲਾਜ਼ਮੋ,
ਆ ਲੈਣ ਦੇ ਮਹਾਰਾਜ ਸਾਨੂੰ।
ਸੈੱਟ ਆ ਕੰਮ?
ਸੈੱਟ ਆ, ਸੈੱਟ, ਓਕੇ ਬਾਈ।
ਲੂਣ ਨਾਨ ਸਹੀ ਆ?
ਜਮਾ ਪੂਰਾ।
ਲਓ ਜੀ, ਮਾਘੀ ਦੇ ਸ਼ੁਭ ਦਿਹਾੜੇ ਤੇ ਸੰਗਤ ਪਹੁੰਚ ਰਹੀ ਆ। ਕਹਿੰਦੇ ਮੈਂਬਰ ਸਾਹਿਬ ਪਹੁੰਚ ਚੁੱਕੇ ਆ।
ਕੀ ਹਾਲ ਹੈ ਜੀ?
ਕਿਵੇਂ ਆ ਜੀ? ਬਹੁਤ ਵਧੀਆ। ਅੱਜ ਮਾਘੀ ਦੇ ਸ਼ੁਭ ਦਿਹਾੜੇ ਤੇ ਛੋਲੇ ਪੂਰੀਆਂ ਦਾ ਲੰਗਰ ਚੱਲ ਰਿਹਾ, ਸੰਗਤ ਪਹੁੰਚੀ ਹੋਈ ਆ, ਲੰਗਰ ਛਕਣ ਲੈ ਰਹੀ ਆ ਆਨੰਦ। ਬੇਬੇ ਆਪਦੀਆਂ ਸਹੇਲੀਆਂ ਦੇ ਨਾਲ ਬੈਠੀ ਆ। ਬੇਬੇ ਬੇਬੇ ਰਾਜ ਦੇ ਘਰੋਂ ਇਧਰਲੇ ਪਾਸੇ ਇਹ ਵੀਡੀਓ ਬਣਾਉਣੇ ਆ। ਇਹਦਾ ਵੀਡੀਓ ਬਣਾਉਣੇ ਆ।
ਲਓ ਜੀ, ਇਧਰਲੇ ਪਾਸੇ ਕਹਿੰਦੇ ਅੱਜ ਖੁਦ ਆਏ ਹੋਏ ਆ, ਖੁਦ ਬਾਬਾ ਜੀ।
ਖੁਦ ਖੁਦ ਖੁਦ।
ਹੋਰ ਬਾਬਾ ਜੀ?
ਅੱਜ ਵਜਨ ਕਰਕੇ ਜਾਣੇ ਆ।
ਠੀਕ ਹੈ ਜੀ।
ਹੂੰ, ਅੱਜ ਤਿੰਨ ਮੁੰਡਾ ਲਾ ਦਿਓ। ਪੰਜ ਪੰਜ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਆ?
ਆਪਾਂ ਕਹਿੰਦੇ ਵੀ ਲੰਗਰ ਆਪਣਾ ਤਿਆਰ ਆ।
ਚੱਲ ਰਿਹਾ ਲੰਗਰ, ਚੱਲ ਰਿਹਾ ਜੀ।
ਹਾਂ, ਤੇ ਸੰਗਤ ਛਕੀ ਜਾਂਦੀ ਆ।
ਹਾਂਜੀ।
ਲੰਗਰ ਚੱਲ ਪਿਆ, ਸੰਗਤ ਛਕੀ ਛਕੀ ਜਾਂਦੀ ਆ।
ਹਾਂਜੀ, ਅੱਗੇ ਵੀ ਬੋਲੋ।
ਤੇ ਤੁਸੀਂ ਵੀ ਖਾ ਲਓ, ਹਨਾ?
ਤੁਸੀਂ ਵੀ ਖਾਓ, ਹੋਰਾਂ ਨੂੰ ਵੀ
ਹਾਂਜੀ,
ਹੋਰਾਂ ਨੂੰ ਵੀ ਛਕਾਓ, ਠੀਕ ਹੈ ਨਾ?
ਸੇਵਾਦਾਰ ਆਪਣੇ ਲੱਗੇ ਹੋਏ ਆ।
ਹਾਂ, ਲੱਗੇ ਵੇ, ਲੱਗੇ ਵੇ।
ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਆ ਬਾਬਾ ਜੀ।
ਹਾਂ, ਮੈਂ ਕਹਿਣਾ ਵੀ ਆਪਾਂ ਗੁਰਦੁਆਰੇ ਹੁੱਕਾ ਦਵਾ ਦਿਓ ਵੀ ਜਿੰਨੀ ਸੰਗਤ ਆ ਜੀ ਲੰਗਰ ਛਕ, ਲੰਗਰ ਵਾਧੂ ਆਪਣਾ।
ਹਾਂਜੀ, ਠੀਕ ਹੈ ਜੀ। ਸੱਤ ਵਜਨ ਜੀ।
ਹਾਂ, ਠੀਕ ਹੈ ਨਾ?
ਠੀਕ ਹੈ ਜੀ।
ਹੋਰ ਲਾਮਾ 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 ਪਿੰਡਾਂ 'ਚ ਹੋਕੇ ਦਵਾ ਦਿਓ, ਬਾੜੇ ਭਾਈ ਕੇ, ਕੰਦ ਵਾਲਾ, ਰਾਊ ਵਾਲਾ, ਫੀਦਾ, ਜੈਤੋ।
ਹਾਂਜੀ, ਠੀਕ ਹੈ ਜੀ।
ਠੀਕ ਹੈ।
ਠੀਕ ਹੈ ਜੀ। ਦੋਸਤੋ, ਮਾਘੀ ਦੇ ਸ਼ੁਭ ਦਿਹਾੜੇ ਤੇ ਬਹੁਤ ਵਧੀਆ ਲੰਗਰ ਚੱਲ ਰਿਹਾ ਗਾ ਤੇ ਆਪਣਾ ਸੰਗਤ ਲੰਗਰ ਛਕ ਰਹੀ ਆ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਮੈਂਟ ਜ਼ਰੂਰ ਕਰਿਓ ਤੇ ਬਾਕੀ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਸਾਰੇ ਵੀਰਾਂ ਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ।